ਬਹੁਤ ਬਹੁਤ ਮਾਲ ਆਇਆ ਹੋਇਆ ਆਪਣੇ ਕੋਲ। ਇਹ ਦੇਖੋ, ਇਹ HRT ਦੀ ਬਲੀਚ ਹੈ।
ਹਾਂਜੀ।
HRT ਦੀ ਬਲੀਚ ਹੈ, 75 ਰੁਪਏ MRP ਹੈ।
ਓਕੇ।
ਤੁਹਾਨੂੰ ਕਿੰਨੇ ਦੀ ਪੈਣੀ? 15 ਰੁਪਏ ਦੀ। ਆਹ ਸਾਰੀਆਂ ਬਲੀਚਾਂ ਲੱਗੀਆਂ ਆਪਣੇ ਕੋਲ, ਪਪਾਇਆ ਗੋਲਡ, ਹਨਾ?
ਹਾਂਜੀ।
ਤੁਹਾਨੂੰ ਕਿੰਨੇ ਦੀ ਪੈਣੀ ਹੈ? 18 ਰੁਪਏ ਦੀ, 75 ਵਾਲੀ। ਕੰਪਨੀ ਚੇਂਜ ਹੋ ਜਾਂਦੀ ਹੈ ਨਾ। 919 ਤੁਹਾਨੂੰ 120 ਦਾ। ਚੈੱਕ ਕਰੋ, 275 ਰੁਪਏ MRP ਹੈ, 120 ਰੁਪਏ ਦਾ ਪੀਸ। ਆਹ ਦੇਖੋ, ਆਹ ਸਾਰੇ ਲਿਪ ਸ਼ੇਡ ਨੇ। ਪਰ ਪੀਸ ਦੇ ਉੱਤੇ MRP check ਕਰੋ, 290 ਰੁਪਏ ਪਰ ਪੀਸ ਦੇ ਉੱਤੇ MRP। ਇਹ ਨਾ ਸਟੈਂਡ ਬਣ ਜਾਂਦਾ। ਇਹ ਦੇਖੋ, ਇਹ ਸਟੈਂਡ ਬਣ ਗਿਆ। ਐਦਾਂ ਤੁਸੀਂ ਆਪਣੇ ਕਾਊਂਟਰ ਤੇ ਰੱਖ ਸਕਦੇ ਹੋ।
ਓਕੇ ਬਾਈ।
ਠੀਕ ਹੋ ਗਿਆ। 290 ਰੁਪਏ ਪਰ ਪੀਸ ਤੇ MRP ਹੈ, ਤੁਹਾਨੂੰ ਪੈਣਾ ਸਿਰਫ 60 ਰੁਪਏ ਦਾ ਪੀਸ। ਇਹ ਦੇਖੋ, ਹਮੀਦੀ ਆ ਗਿਆ, ਊਦ ਆ ਗਿਆ। ਊਦ ਦਾ, ਹਮੀਦੀ ਦਾ ਮਾਲ ਹੈ ਔਰ ਸਾਰੇ ਇੰਪੋਰਟਡ ਹੈ। ਕਿੰਨੇ ਦਾ ਪੈਣਾ? 750 ਦਾ।
ਪੈਸੇ ਕਿੰਨੇ ਦਾ?
ਆਨਲਾਈਨ ਸਰਚ ਮਾਰੋ, 4000 ਦਾ ਪੀਸ ਹੈ।
ਬਾਈ।
ਪੈਰਿਸ ਤੁਹਾਨੂੰ ਦਵਾਂਗਾ ਤੁਹਾਨੂੰ ਸਿਰਫ 170 ਰੁਪਏ ਦਾ।
ਠੀਕ ਹੈ ਵੀਰੇ।
ਠੀਕ ਹੋ ਗਿਆ।
ਹਾਂਜੀ।
400 ਰੁਪਏ MRP।
ਹਾਂਜੀ।
2023 ਚ ਬਣਿਆ, 2027 ਤੱਕ ਵੈਲਿਡ ਹੈ। 340 ਦੇ ਦੋ, 400 ਰੁਪਏ ਦਾ ਇੱਕ ਸੇਲ ਹੋਏਗਾ।
ਓਕੇ ਬਾਈ।
ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਸਾਗਰ ਕਾਸਮੈਟਿਕ ਵਾਲਿਆਂ ਦੇ। ਤੁਹਾਨੂੰ ਹੋਰ ਦਿਖਾਉਂਦੇ ਕਾਸਮੈਟਿਕ ਦਾ ਸਮਾਨ, ਕੰਪਨੀ ਦਾ ਸਮਾਨ ਨੂੰ ਤੇ ਰੇਟ ਤੁਸੀਂ ਹੈਰਾਨ ਹੋ ਜਾਓਗੇ, ਸਿੰਗਲ ਪੀਸ ਹੀ ਮਿਲ ਜੂ। ਤੇ ਵੀਡੀਓ ਨਾਲ ਬਣੇ ਰਹੋ ਜੀ।
ਇਹ ਦੇਖੋ, ਇਹ ਸਾਰੇ ਡੀਓ ਵਗੈਰਾ ਨਾ, ਆ ਜਿੱਦਾਂ ਅੰਗੇਜ਼ ਦਾ ਡੀਓ ਹੈ।
ਹਾਂ ਬਾਈ।
80 ਰੁਪਏ।
ਓਕੇ ਵੀਰੇ।
ਅੰਗੇਜ਼ ਦਾ ਡੀਓ 80 ਰੁਪਏ, ਫਰੈਂਚ ਡੀਓ 112 ਰੁਪਏ।
ਓਕੇ ਬਾਈ।
ਸਾਰੇ ਨਾਮ ਦਵਾਂਗਾ ਤੁਹਾਨੂੰ। ਇਹ ਦੇਖੋ, ਇਹ ਡੀਓ ਤੇ MRP ਕਿੰਨੀ ਹੈ? 350 ਰੁਪਏ। ਤੁਹਾਨੂੰ ਕਿੰਨੇ ਦਾ ਪੈਣਾ? 80 ਰੁਪਏ ਦਾ।
ਓਕੇ ਬਾਈ।
ਠੀਕ ਹੋ ਗਿਆ। ਇਹ ਦੇਖੋ, ਹਮੀਦੀ ਆ ਗਿਆ, ਊਦ ਆ ਗਿਆ। ਊਦ ਦਾ, ਹਮੀਦੀ ਦਾ ਮਾਲ ਹੈ ਔਰ ਸਾਰੇ ਇੰਪੋਰਟਡ ਹੈ। ਕਿੰਨੇ ਦਾ ਪੈਣਾ? 750 ਦਾ।
ਪੈਸੇ ਕਿੰਨੇ ਦਾ?
ਆਨਲਾਈਨ ਸਰਚ ਮਾਰੋ, 4000 ਦਾ ਪੀਸ ਹੈ, ਸਿਰਫ 750 ਰੁਪਏ ਦਾ ਪੀਸ।
ਓਕੇ ਬਾਈ।
ਇਤਰ ਵਗੈਰਾ ਛੋਟੇ ਵੀ ਹੈਗੇ ਆ। ਇਹ ਪਟੇਲ ਲੱਗਾ, ਇਹ 919 ਲੱਗਾ। 919 ਤੁਹਾਨੂੰ 120 ਦਾ। ਚੈੱਕ ਕਰੋ, 275 ਰੁਪਏ MRP ਹੈ, 120 ਰੁਪਏ ਦਾ ਪੀਸ।
ਓਕੇ।
240 ਦੇ ਦੋ।
ਠੀਕ ਆ।
240 ਦੇ ਦੋ ਪੀਸ।
ਦੋ।
ਇਹ ਦੇਖੋ, ਪੈਰਿਸ ਲੱਗਾ।
ਹਾਂ ਬਾਈ।
ਪੈਰਿਸ ਤੁਹਾਨੂੰ ਦਵਾਂਗਾ ਤੁਹਾਨੂੰ ਸਿਰਫ 170 ਰੁਪਏ ਦਾ।
ਠੀਕ ਹੈ ਵੀਰੇ।
ਠੀਕ ਹੋ ਗਿਆ।
ਹਾਂਜੀ।
400 ਰੁਪਏ MRP।
ਹਾਂਜੀ।
2023 ਚ ਬਣਿਆ, 2027 ਤੱਕ ਵੈਲਿਡ ਹੈ।
ਓਕੇ।
400 ਰੁਪਏ ਇੱਕ ਤੇ MRP ਹੈ, 17 ਦੂਣਾ 34, 340 ਦੇ ਦੋ।
ਠੀਕ ਹੈ ਵੀਰੇ।
340 ਦੇ ਦੋ, 400 ਰੁਪਏ ਦਾ ਇੱਕ ਸੇਲ ਹੋਏਗਾ।
ਓਕੇ ਬਾਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਵੈਰਾਈਟੀ ਬਹੁਤ ਆਂਦੀ ਹੈ ਰੈਗੂਲਰ, ਤੇ ਰੀਜ਼ਨ ਹੈ ਵੀ ਕਸਟਮਰ ਹੁੰਦਾ, ਟਾਈਮ ਨਹੀਂ ਲੱਗਦਾ ਵੀਡੀਓ ਪਾਉਣ ਨੂੰ, ਹਨਾ?
ਇਹ ਤਾਂ ਹੈ, ਅੱਜ ਥੋੜੀ ਵੇਹਲ ਜੀ ਸੀਗੀ।
ਹਾਂ, ਵੇਹਲ ਨਹੀਂ, ਤੁਸੀਂ ਆਏ ਹੋ ਤਾਂ ਕਰਕੇ ਕਸਟਮਰ, ਮੈਂ ਕਿਹਾ ਨਾਲ ਦੀ ਦੁਕਾਨ ਤੇ ਚੱਲ ਜਾਓ।
Okay okay.
ਠੀਕ ਹੋ ਗਿਆ। ਇਹ ਦੇਖੋ, ਆ ਬਲੈਕਬੈਰੀ, ਪਿੰਕ ਬੈਰੀ ਕਿੰਨੇ ਦਾ ਪੈਣਾ? 300 ਰੁਪਏ ਦਾ।
ਠੀਕ ਆ ਵੀਰੇ।
700 ਰੁਪਏ MRP, 300 ਰੁਪਏ।
ਓਕੇ ਬਾਈ।
ਠੀਕ ਹੋ ਗਿਆ। ਇਹ ਰੋਜ਼ਾ, ਰੋਜ਼ਾ 350 ਰੁਪਏ।
ਠੀਕ ਆ।
300 ਰੁਪਏ, 350 ਰੁਪਏ। ਲੋਸ਼ਨ ਆ ਗਏ, ਡੀਓ ਆ ਗਏ, ਸਮੂਥਨਿੰਗ ਆ ਗਈਆਂ, A to Z ਸਾਡੇ ਕੋਲ ਸਾਰਾ ਮਾਲ ਪਿਆ। ਇਹ ਦੇਖੋ, ਤੁਹਾਡੇ ਭਰਾ ਨੇ ਆਪ ਤਿਆਰ ਕਰਵਾਈ ਹੈ।
ਠੀਕ ਆ ਵੀਰੇ।
ਇਹ ਦੇਖੋ, ਇਹ ਪੀਸ ਹੈਗਾ, ਸਾਰੇ ਨਿਊਡ ਸ਼ੇਡ ਹੈ, ਪੂਰਾ ਕੱਚ ਹੋਏਗਾ।
ਓਕੇ ਬਾਈ।
ਪਹਿਲੇ ਦੱਸੋ ਕੰਟੇਨਰ ਕਿੱਦਾਂ ਦਾ ਲੱਗਾ?
ਵਧੀਆ ਪੂਰਾ।
ਘੈਂਟ ਨਾ? ਬ੍ਰਸ਼ ਵਾਲੀ ਲਿਪਸਟਿਕ ਹੈ, 2 ਦਿਨ ਦਾ ਸਟੇ ਹੈ, 200 ਰੁਪਈਆ MRP ਹੈ, ਤੁਹਾਨੂੰ ਪੈਣੀ ਸਿਰਫ 50 ਰੁਪਏ।
ਓਕੇ ਬਾਈ।
ਸਿਰਫ 50 ਰੁਪਏ ਦਾ ਪੀਸ ਹੈ 200 ਵਾਲਾ।
ਠੀਕ ਆ ਵੀਰੇ।
ਠੀਕ ਹੋ ਗਿਆ।
ਹਾਂ ਹਾਂ।
ਬਹੁਤ ਬਹੁਤ ਮਾਲ ਆਇਆ ਹੋਇਆ ਆਪਣੇ ਕੋਲ। ਇਹ ਦੇਖੋ, ਇਹ HRT ਦੀ ਬਲੀਚ ਹੈ।
ਹਾਂਜੀ।
HRT ਦੀ ਬਲੀਚ ਹੈ, 75 ਰੁਪਏ MRP ਹੈ। ਤੁਹਾਨੂੰ ਕਿੰਨੇ ਦੀ ਪੈਣੀ?
ਓਕੇ ਬਾਈ।
15 ਰੁਪਏ ਦੀ। ਆਜੋ, ਇਹ ਦੇਖੋ ਪਪਾਇਆ ਗੋਲਡ, ਆਹ ਸਾਰੀਆਂ ਬਲੀਚਾਂ ਲੱਗੀਆਂ ਆਪਣੇ ਕੋਲ। ਪਪਾਇਆ ਗੋਲਡ ਹਨਾ, ਤੁਹਾਨੂੰ ਕਿੰਨੇ ਦੀ ਪੈਣੀ ਹੈ?
ਹਾਂਜੀ।
18 ਰੁਪਏ ਦੀ, 75 ਵਾਲੀ। ਕੰਪਨੀ ਚੇਂਜ ਹੋ ਜਾਂਦੀ ਹੈ ਨਾ। 18 ਰੁਪਏ।
ਓਕੇ ਓਕੇ ਬਾਈ।
ਉਸ ਤੋਂ ਬਾਅਦ ਇਹ ਦੇਖੋ, ਇਹ ਦੇਖੋ, ਇਹ ਸਾਰੇ ਲਿਪ ਸ਼ੇਡ ਨੇ। ਪਰ ਪੀਸ ਦੇ ਉੱਤੇ MRP check ਕਰੋ, 290 ਰੁਪਏ ਪਰ ਪੀਸ ਦੇ ਉੱਤੇ MRP। ਇਹ ਨਾ ਸਟੈਂਡ ਬਣ ਜਾਂਦਾ।
ਹਾਂਜੀ।
ਇਹ ਦੇਖੋ, ਇਹ ਸਟੈਂਡ ਬਣ ਗਿਆ, ਐਦਾਂ ਤੁਸੀਂ ਆਪਣੇ ਕਾਊਂਟਰ ਤੇ ਰੱਖ ਸਕਦੇ ਹੋ।
ਹੂੰ। ਓਕੇ ਬਾਈ।
ਠੀਕ ਹੋ ਗਿਆ। 290 ਰੁਪਏ ਪਰ ਪੀਸ ਤੇ MRP ਹੈ, ਤੁਹਾਨੂੰ ਪੈਣਾ ਸਿਰਫ 60 ਰੁਪਏ ਦਾ ਪੀਸ। ਉਹ ਸਾਰੀ 5 ਇਨ 1 ਲਿਪਸਟਿਕ ਪਈ ਹੈ।
ਓਕੇ।
5 ਇਨ 1 ਲਿਪਸਟਿਕ ਹੈ, 150 ਰੁਪਏ MRP ਹੈ।
ਠੀਕ ਹੈ ਵੀਰੇ।
150, 160 ਰੁਪਏ MRP, ਤੁਹਾਨੂੰ ਕਿੰਨੇ ਦੀ ਪੈਣੀ ਹੈ? 40 ਰੁਪਏ ਦੀ। ਨਾਲ ਲੈਸ਼ਿਸ ਦੇ ਲੱਗੇ ਬਾਕਸ, 100 ਰੁਪਏ ਦਾ ਬਾਕਸ ਹੈ ਪੂਰਾ, 10 ਰੁਪਏ ਦੀ ਲੈਸ਼ਿਸ।
ਹਾਂਜੀ। ਓਕੇ ਵੀਰੇ, ਹਾਂ।
ਇਹ ਜੋਏ ਦਾ ਮਾਲ ਹੈ, 50% ਲੈਸ ਤੇ ਮਾਲ ਮਿਲ ਜਾਏਗਾ ਜੋਏ ਦਾ।
ਓਕੇ ਬਾਈ।
ਉਹ ਦੇਖੋ, ਫੇਸ਼ੀਅਲ ਕਿੱਟਾਂ, ਫਾਊਂਡੇਸ਼ਨਾਂ, ਬਲੀਚਾਂ, ਜਿੰਨਾ ਮਰਜ਼ੀ ਢੇਰ ਲੱਗਾ ਪਿਆ।
ਸਾਰਾ ਕੁਝ ਹੀ ਮਿਲਦਾ।
ਹਾਂ, ਇਹ ਦੇਖੋ, ਇੱਧਰ ਸਾਰਾ ਮਾਲ ਪਿਆ, ਓਕੇ ਰਿਪੋਰਟ ਹੈ।
ਠੀਕ ਆ ਵੀਰੇ।
ਜਿੰਨਾ ਮਰਜ਼ੀ ਚੱਕੋ ਮਾਲ, ਤੁਹਾਡੀ ਦੁਕਾਨਦਾਰੀ ਹੈ। ਸ਼ੋਪ ਹੈ ਆਪਣੀ ਲੁਧਿਆਣੇ, ਲੁਧਿਆਣਾ ਫੀਲਡਗੰਜ 11 ਨੰਬਰ ਗਲੀ, ਸਾਗਰ ਕਾਸਮੈਟਿਕ।
ਦੱਸ ਦਿਓ। ਓਕੇ ਵੀਰੇ।
Thank you ਤੁਹਾਡਾ।